ਕੋਈ ਸਮਾਂ ਸੀ ਜਦੋਂ ਸਾਨੂੰ ਗਿਰਝਾਂ ਆਮ ਹੀ ਅਸਮਾਨ ਵਿੱਚ ਉਡਾਰੀਆਂ ਭਰਦੀਆਂ ਨਜ਼ਰ ਆ ਜਾਂਦੀਆਂ ਸੀ, ਜਾਂ ਫਿਰ ਪਿੰਡਾਂ ਸ਼ਹਿਰਾਂ ਵਿੱਚ ਹੱਡਾਂ ਰੋੜੀਆਂ ਵਿੱਚ ਵੀ ਇਹਨਾਂ ਦੀ ਕਾਫੀ ਭਰਮਾਰ ਦੇਖੀ ਜਾ ਸਕਦੀ ਸੀ। ਪਰ ਹੌਲੀ-ਹੌਲੀ ਇਸ ਪੰਛੀ ਦੀ ਗਿਣਤੀ ਇੰਨੀ ਜ਼ਿਆਦਾ ਘਟ ਗਈ ਕਿ ਹੁਣ ਇਹ ਪੰਛੀ ਸਾਨੂੰ ਕਿਤੇ ਲੱਭਿਆ ਵੀ ਨਹੀਂ ਲੱਭਦਾ। ਇਸ ਦਾ ਕਾਰਨ ਬਿਮਾਰ ਗਾਵਾਂ ਦੇ ਇਲਾਜ ਲਈ ਵਰਤੀ ਜਾਣ ਵਾਲੀ ਇੱਕ ਦਵਾਈ ਨੂੰ ਦੱਸਿਆ ਜਾ ਰਿਹਾ, ਜਿਸ ਕਾਰਨ ਗਿਰਝਾਂ ਮਰਨੀਆਂ ਸ਼ੁਰੂ ਹੋ ਗਈਆਂ। ਗਿਰਝਾਂ ਦੇ ਮਰਨ ਨਾਲ ਜੋ ਅਸਰ ਮਨੁੱਖਾਂ ਤੇ ਪਿਆ, ਉਹ ਕੋਈ ਸੋਚ ਵੀ ਨਹੀਂ ਸਕਦਾ। ਸੋ ਆਓ ਤੁਹਾਨੂੰ ਦੱਸਦੇ ਹਾਂ ਗਿਰਝਾਂ ਦੀ ਘਟ ਰਹੀ ਗਿਣਤੀ ਦਾ ਕਾਰਨ ਅਤੇ ਕਿਵੇਂ ਜਾ ਰਹੀਆਂ ਨੇ ਲੱਖਾਂ ਮਨੁੱਖਾਂ ਦੀਆਂ ਜਾਨਾਂ। ਇੱਕ ਸਮਾਂ ਸੀ ਜਦੋਂ ਦੇਸ਼ ਦੇ ਹਰ ਕੋਨੇ ਵਿੱਚ ਮੁਰਦਾਰ ਪਸ਼ੂ ਖਾਣ ਵਾਲੀਆਂ ਗਿਰਝਾਂ ਦੀ ਕਾਫੀ ਜ਼ਿਆਦਾ ਭਰਮਾਰ ਹੁੰਦੀ ਸੀ, ਪਰ ਉੱਨੀ ਸੌ ਨੱਬੇ ਦਾ ਦਹਾਕਾ ਆਉਂਦੇ ਆਉਂਦੇ ਦੇਸ਼ ਵਿੱਚ ਗਿਰਝਾਂ ਦੀ ਗਿਣਤੀ ਪੰਜ ਕਰੋੜ ਤੋਂ ਘਟ ਕੇ ਖਤਮ ਹੋਣ ਦੇ ਕਗਾਰ ਤੇ ਪਹੁੰਚ ਗਈ। ਗਿਰਝਾਂ ਦੇ ਖਾਤਮੇ ਦੀ ਵਜ੍ਹਾ ਡਾਈਕਲੋਫੈਂਸ ਨਾਂ ਦੀ ਦਵਾਈ ਨੂੰ ਮੰਨਿਆ ਜਾ ਰਿਹਾ, ਜੋ ਕਿ ਪਸ਼ੂਆਂ ਨੂੰ ਦਿੱਤੀ ਜਾਣ ਵਾਲੀ ਇੱਕ ਸਸਤੀ ਦਰਦ ਨਿਵਾਰਕ ਦਵਾਈ ਸੀ। ਜਦੋਂ ਗਿਰਝਾਂ ਨੇ ਇਸ ਦਵਾਈ ਵਾਲੇ ਮੁਰਦਾਰ ਪਸ਼ੂਆਂ ਨੂੰ ਖਾਧਾ ਤਾਂ ਉਹਨਾਂ ਦੇ ਗੁਰਦੇ ਫੇਲ ਹੋ ਗਏ ਅਤੇ ਉਹ ਮਰਨਾ ਸ਼ੁਰੂ ਹੋ ਗਏ। ਗਿਰਝਾਂ ਦੀ ਗਿਣਤੀ ਇੰਨੀ ਤੇਜ਼ੀ ਨਾਲ ਘਟੀ ਕਿ ਸਾਰੇ ਲੋਕ ਇਸ ਤੋਂ ਹੈਰਾਨ ਰਹੇ। ਜਿਵੇਂ ਹੀ ਇਸ ਦੀ ਦਵਾਈ ਦੇ ਘਾਤਕ ਨਤੀਜਿਆਂ ਬਾਰੇ ਪਤਾ ਚੱਲਿਆ ਤਾਂ ਸਾਲ ਦੋ ਹਜ਼ਾਰ ਛੇ ਵਿੱਚ ਡਾਈਕਲੋਫੈਂਸ ਦਵਾਈ ਦੀ ਵਰਤੋਂ ਤੇ ਪਾਬੰਦੀ ਲਗਾ ਦਿੱਤੀ ਗਈ। ਕਿਸੇ ਨੇ ਸੋਚਿਆ ਨਹੀਂ ਸੀ ਕਿ ਇਹ ਸਸਤੀ ਜਿਹੀ ਦਵਾਈ ਦਾ ਐਡਾ ਘਾਤਕ ਅਸਰ ਹੋਵੇਗਾ। ਇੱਕ ਰਿਪੋਰਟ ਦੇ ਮੁਤਾਬਕ ਗਿਰਝਾਂ ਦੀ ਪ੍ਰਜਾਤੀ ਨੂੰ ਜ਼ਿਆਦਾ ਨੁਕਸਾਨ ਉੱਨੀ ਸੌ ਇਕਾਨਵੇਂ ਤੋਂ ਉੱਨੀ ਸੌ ਅਠਾਨਵੇਂ ਤੱਕ ਪਹੁੰਚਿਆ। ਕਹਾਣੀ ਸਿਰਫ ਗਿਰਝਾਂ ਦੀ ਗਿਣਤੀ ਘਟਣ ਨਾਲ ਹੀ ਸਮਾਪਤ ਨਹੀਂ ਹੋਈ। ਇਸ ਦੇ ਨਾਲ ਹੀ ਜੋ ਇੱਕ ਹੋਰ ਘਾਤਕ ਅਸਰ ਦੇਖਣ ਨੂੰ ਮਿਲਿਆ, ਉਸਨੇ ਸਾਰਿਆਂ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਇਕਨੋਮਿਕ ਐਸੋਸੀਏਸ਼ਨ ਜਰਨਲ ਵਿੱਚ ਪ੍ਰਕਾਸ਼ਿਤ ਇੱਕ ਅਧਿਐਨ ਮੁਤਾਬਕ ਗਿਰਝਾਂ ਦੇ ਖਾਤਮੇ ਹੋਣ ਨਾਲ ਜਾਨਲੇਵਾ ਬੈਕਟੀਰੀਆ ਤੇ ਲਾਗ ਦੀ ਬਿਮਾਰੀ ਦੇ ਮਾਮਲੇ ਇੰਨੇ ਜ਼ਿਆਦਾ ਵੱਧ ਗਏ ਕਿ ਇਸ ਦੇ ਭਿਆਨਕ ਨਤੀਜੇ ਵਜੋਂ ਪਿਛਲੇ ਪੰਜ ਸਾਲਾਂ ਦੌਰਾਨ ਪੰਜ ਲੱਖ ਲੋਕਾਂ ਦੀ ਜਾਨਾਂ ਚਲੇ ਗਈਆਂ। ਮਾਹਰਾਂ ਦਾ ਕਹਿਣਾ ਹੈ ਕਿ ਗਿਰਝਾਂ ਸਾਡੇ ਵਾਤਾਵਰਣ ਵਿੱਚੋਂ ਨੁਕਸਾਨਦੇਹ ਬੈਕਟੀਰੀਆ ਅਤੇ ਪੈਥੋਜਨ ਹਟਾਉਣ ਵਿੱਚ ਮਹੱਤਵਪੂਰਨ ਭੂਮਿਕਾ ਅਦਾ ਕਰਦੀਆਂ ਨੇ। ਜੇਕਰ ਉਹ ਅਜਿਹਾ ਨਹੀਂ ਕਰਨਗੀਆਂ ਤਾਂ ਯਕੀਨਨ ਤੌਰ ਤੇ ਬਿਮਾਰੀਆਂ ਦਾ ਪ੍ਰਕੋਪ ਵਧੇਗਾ। ਇਸ ਸੰਬੰਧੀ ਅਮਰੀਕਾ ਦੀ ਸ਼ਿਕਾਗੋ ਯੂਨੀਵਰਸਿਟੀ ਦੇ Harris School of Public Policy ਵਿੱਚ ਸਹਾਇਕ ਪ੍ਰੋਫੈਸਰ ਇਆਲ ਫਰੈਂਕ ਦਾ ਕਹਿਣਾ ਹੈ ਕਿ ਜਦੋਂ ਮਨੁੱਖ ਨੂੰ ਜੀਵਾਂ ਅਤੇ ਪੰਛੀਆਂ ਦਾ ਅਸਲ ਮਹੱਤਵ ਪਤਾ ਚੱਲ ਗਿਆ ਤਾਂ ਕਿਵੇਂ ਇਹਨਾਂ ਕਾਰਨ ਪੂਰੀ ਦੁਨੀਆ ਬਚੀ ਹੋਈ ਹੈ, ਤਾਂ ਇਹ ਪੰਛੀ ਤੁਹਾਨੂੰ ਪਿਆਰੇ ਲੱਗਣਗੇ ਅਤੇ ਤੁਹਾਡਾ ਇਹਨਾਂ ਨੂੰ ਜੱਫੀ ਪਾਉਣ ਦਾ ਮਨ ਕਰੇਗਾ। ਕੁਝ ਲੋਕ ਗਿਰਝਾਂ ਨੂੰ ਇੱਕ ਗੰਦਾ ਤੇ ਬੇਕਾਰ ਮੁਰਦਾਰ ਖਾਣ ਵਾਲਾ ਪੰਛੀ ਸਮਝਦੇ ਨੇ, ਪਰ ਇਸ ਪੰਛੀ ਦੇ ਗਾਇਬ ਹੋਣ ਨਾਲ ਸਾਡੇ ਵਾਤਾਵਰਣ ਵਿੱਚ ਵੱਡੀ ਗੜਬੜੀ ਪੈਦਾ ਹੋ ਚੁੱਕੀ ਹੈ। ਤਾਜ਼ਾ ਅਧਿਐਨ ਵਿੱਚ ਸਾਹਮਣੇ ਆਇਆ ਕਿ ਗਿਰਝਾਂ ਦੇ ਖਤਮ ਹੋਣ ਨਾਲ ਐਂਟੀ ਇਨਫਲੇਮੇਟਰੀ ਦਵਾਈਆਂ ਦੀ ਵਿਕਰੀ ਵਿੱਚ ਵਾਧਾ ਹੋਇਆ।
ਅਤੇ ਜਿੱਥੇ ਕਦੇ ਗਿਰਝਾਂ ਜ਼ਿਆਦਾ ਹੁੰਦੀਆਂ ਸੀ, ਉੱਥੇ ਮਨੁੱਖੀ ਮੌਤ ਦਰ ਚਾਰ ਫੀਸਦੀ ਵਿੱਚ ਵਾਧਾ ਹੋਇਆ। ਇਹ ਵੀ ਦੇਖਣ ਵਿੱਚ ਆਇਆ ਕਿ ਜਿਸ ਇਲਾਕੇ ਵਿੱਚ ਪਸ਼ੂ ਜ਼ਿਆਦਾ ਸੀ, ਗਿਰਝਾਂ ਉਹਨਾਂ ਇਲਾਕਿਆਂ ਵਿੱਚ ਜ਼ਿਆਦਾ ਸਨ। ਇੱਕ ਅਨੁਮਾਨ ਦੇ ਮੁਤਾਬਕ ਸਾਲ ਦੋ ਹਜ਼ਾਰ ਤੋਂ ਦੋ ਹਜ਼ਾਰ ਪੰਜ ਦੌਰਾਨ ਗਿਰਝਾਂ ਦੇ ਜਾਣ ਕਾਰਨ ਹਰ ਸਾਲ ਇੱਕ ਲੱਖ ਮਨੁੱਖਾਂ ਨੂੰ ਆਪਣੀਆਂ ਜਾਨਾਂ ਗਵਾਉਣੀਆਂ ਪਈਆਂ। ਜੇਕਰ ਗਿਰਝਾਂ ਹੁੰਦੀਆਂ ਤਾਂ ਇਹ ਮੌਤਾਂ ਨਹੀਂ ਸੀ ਹੋਣੀਆਂ, ਕਿਉਂਕਿ ਗਿਰਝਾਂ ਨੇ ਉਹਨਾਂ ਬਿਮਾਰੀਆਂ ਅਤੇ ਬੈਕਟੀਰੀਆ ਨੂੰ ਖਤਮ ਕਰ ਦੇਣਾ ਸੀ ਜਿਨ੍ਹਾਂ ਕਾਰਨ ਇਹ ਮੌਤਾਂ ਹੋਈਆਂ। ਗਿਰਝਾਂ ਦੇ ਖਤਮ ਹੋਣ ਮਗਰੋਂ ਹੱਡਾਂ ਰੋੜੀਆਂ ਵਿੱਚ ਅਵਾਰਾ ਕੁੱਤਿਆਂ ਦੀ ਗਿਣਤੀ ਵੱਧ ਗਈ। ਕੁੱਤੇ ਹਲਕਣ ਲੱਗੇ ਤੇ ਲੋਕਾਂ ਨੂੰ ਵੱਢਣ ਲੱਗੇ, ਜਿਸ ਕਾਰਨ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਗਈਆਂ। ਜਿੰਨੀ ਸਫਾਈ ਦੇ ਨਾਲ ਗਿਰਝਾਂ ਪਸ਼ੂਆਂ ਦੀਆਂ ਲਾਸ਼ਾਂ ਨੂੰ ਬਿਲੇ ਲਗਾਉਂਦੀਆਂ ਸੀ, ਇਸੇ ਦੀ ਤੁਲਨਾ ਇੱਕ ਕੁੱਤੇ ਉਨੇ ਕਾਰਗਰ ਨਹੀਂ। ਫਿਰ ਸਾਫ਼ ਸਫਾਈ ਦਾ ਪ੍ਰਬੰਧ ਨਾ ਹੋਣ ਕਰਕੇ ਕੁੱਤਿਆਂ ਦਾ ਮਲ ਥਾਂ-ਥਾਂ ਪਿਆ ਹੋਣ ਕਰਕੇ ਖਤਰਨਾਕ ਬੈਕਟੀਰੀਆ ਫੈਲਾਉਂਦਾ ਰਿਹਾ ਅਤੇ ਉਹ ਵੀ ਫੈਲਾ ਰਿਹਾ। ਮੌਜੂਦਾ ਸਮੇਂ ਗਿਰਝਾਂ ਦੀ ਵਾਪਸੀ ਲਈ ਕਾਫੀ ਸਾਰੇ ਯਤਨ ਕੀਤੇ ਜਾ ਰਹੇ ਹਨ, ਜਿਸ ਦੇ ਸਦਕਾ ਕਾਫੀ ਉਮੀਦਾਂ ਦਿਖਾਈ ਦੇ ਰਹੀਆਂ ਹਨ, ਕਿਉਂਕਿ ਪਿਛਲੇ ਸਾਲ ਮਹਿਜ਼ ਵੀਹ ਗਿਰਝਾਂ ਨੂੰ ਨਿਗਰਾਨੀ ਵਿੱਚ ਰੱਖਿਆ ਗਿਆ ਸੀ, ਜਿਨ੍ਹਾਂ ਤੇ ਸੈਟੇਲਾਈਟ ਟੈਗ ਲਗਾਏ ਗਏ ਸੀ। ਪਰ ਹੁਣ ਜਦੋਂ ਮੌਜੂਦਾ ਸਰਵੇਖਣ ਕੀਤਾ ਗਿਆ ਤਾਂ ਉੱਥੇ ਤਿੰਨ ਸੌ ਗਿਰਝਾਂ ਰਿਕਾਰਡ ਕੀਤੀਆਂ ਗਈਆਂ। ਜੇਕਰ ਇਸ ਦਿਸ਼ਾ ਵਿੱਚ ਪੂਰੀ ਮਿਹਨਤ ਨਾਲ ਕੰਮ ਕੀਤਾ ਜਾਵੇ ਤਾਂ ਯਕੀਨਨ ਤੌਰ ਤੇ ਵਾਤਾਵਰਣ ਅਤੇ ਮਨੁੱਖ ਦੇ ਸੱਚੇ ਪ੍ਰੇਮੀ ਇਸ ਪੰਛੀ ਨੂੰ ਵਾਪਸ ਲਿਆਂਦਾ ਜਾ ਸਕਦਾ ਹੈ। ਸੋ ਤੁਹਾਡਾ ਇਸ ਮਾਮਲੇ ਨੂੰ ਲੈ ਕੇ ਕੀ ਕਹਿਣਾ, ਸਾਨੂੰ ਕਮੈਂਟਾਂ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ। ਹੋਰ ਤਾਜ਼ਾ ਜਾਣਕਾਰੀ ਅਤੇ ਖਬਰਾਂ ਲਈ ਦੇਖਦੇ ਰਹੋ ਹਮਦਰਦ ਟੀਵੀ।